ਲੁਧਿਆਣੇ ਦੀ ਗੱਲ ਕਰੀਏ, ਇੱਕ ਬੱਸ ਖਾਸ ਕਰਕੇ ਤਿਆਰ ਕੀਤੀ ਗਈ ਹੈ, ਲਗਜ਼ਰੀ ਬੱਸ ਹੈ ਇਹ। ਉੱਤੇ ਜਿਹੜਾ ਕਿ ਜੈ ਸ਼੍ਰੀ ਰਾਮ ਹੈ ਜਿਹੜਾ ਲਿਖਿਆ ਗਿਆ, ਖਾਸ ਕਰਕੇ ਬੱਸ ਹੈ ਜਿਹੜੀ ਇਹ ਸਜਾਈ ਗਈ ਹੈ Ludhiana ਦੇ ਸਰਾਭਾ ਨਗਰ ਦੇ ਵਿੱਚ। ਬੱਸ ਹੈ ਜਿਹੜੀ ਇਹ ਇੱਥੇ ਲਿਆਂਦੀ ਗਈ ਹੈ, ਕੀ ਮਕਸਦ ਕੀ ਹੈ?
ਇਹਦਾ ਮਕਸਦ ਇਹ ਹੈ ਜੀ, ਅੱਜ ਜਿਹੜੇ ਭਗਵਾਨ ਰਾਮ ਹੈ ਉਹ 500 ਸਾਲ ਬਾਅਦ ਆਪਣੇ ਵਿਰਾਜਮਾਨ ਹੋਣ ਜਾ ਰਹੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਕਿਉਂਕਿ ਜਿਹੜੀਆਂ 500 ਸਾਲ 'ਚ ਪੀੜ੍ਹੀਆਂ ਆਈਆਂ ਉਹ ਤਾਂ ਇਹ ਦਿਨ ਦੇਖੇ ਬਿਨਾਂ ਹੀ ਚਲੇ ਗਈਆਂ। ਇਸ ਲਈ ਸਾਨੂੰ ਇਹਦੀ ਬੜੀ ਖੁਸ਼ੀ ਹੈ। ਉਸ ਖੁਸ਼ੀ ਦੇ ਵਿੱਚ ਅਸੀਂ ਇੱਥੋਂ ਇਹ Ayodhya ਦੀ ਸੇਵਾ ਸਾਰੀਆਂ ਸਾਡੀਆਂ ਫੈਮਲੀਆਂ ਨਾਲ ਜਾਂ ਯਾਰ ਦੋਸਤ ਸਾਰੇ ਅਸੀਂ ਉੱਥੇ ਦਰਸ਼ਨ ਕਰਨ ਜਾ ਰਹੇ ਹਾਂ। ਜਿਵੇਂ ਕੋਈ ਇਸ ਤੋਂ ਬਾਅਦ ਲੈ ਕੇ ਜਾਣਾ ਚਾਹੂਗਾ ਤਾਂ ਉਹਨੂੰ ਫ੍ਰੀ ਆਫ ਸੇਵਾ ਅਸੀਂ ਇਹ ਦੇਵਾਂਗੇ ਅਗਰ ਉਹ ਦਰਸ਼ਨ ਕਰਨ ਜਾਣਾ ਚਾਹੁੰਦਾ।
ਇਹ ਲਗਜ਼ਰੀ ਬੱਸ ਹੈ, ਇਹ ਖਾਸ ਕਰਕੇ ਇਸ ਲਈ ਤਿਆਰ ਕਰਾਈ ਗਈ ਹੈ Ayodhya ਲਈ। ਤੁਸੀਂ ਕਿਹਾ ਕਿ ਆਪਣੀ ਫੈਮਿਲੀ ਤੇ ਆਪਣੇ ਫਰੈਂਡ ਸਰਕਲ ਨੂੰ ਤੁਸੀਂ Ayodhya ਲੈ ਕੇ ਜਾ ਰਹੇ ਹੋ, ਕਦੋਂ ਕਦੋਂ ਨਿਕਲ ਰਹੇ ਹੋ ਅੱਜ?
ਨਹੀਂ, 2 ਦਿਨ ਅਸੀਂ ਇਹਨੂੰ ਆਪਣੀ ਜਿੰਨੀਆਂ ਕਲੋਨੀਆਂ ਜੀਕੇ ਗਰੁੱਪ ਦੀਆਂ ਅਸੀਂ ਬਣਾਈਆਂ ਨੇ ਉਹਨਾਂ ਦੇ ਵਿੱਚ ਅਕਸ਼ਤ ਵਿਤਰਨ ਕੀਤਾ ਜਾਊਗਾ। Ayodhya ਜੀ ਤੋਂ ਪ੍ਰਸ਼ਾਦ ਮੰਗਾਇਆ, ਪ੍ਰਸ਼ਾਦ ਵੰਡਿਆ ਜਾਊਗਾ। ਫਿਰ 2 ਦਿਨ ਤੋਂ ਬਾਅਦ ਅਸੀਂ ਇਹ ਜਿਹੜੀ ਹੈ ਯਾਤਰਾ ਸ਼ੁਰੂ ਕਰਾਂਗੇ।
ਜਿਹੜੇ ਆਮ ਲੋਕ ਹੈ, ਪਬਲਿਕ ਹੈ, ਜੇ ਜਾਣਾ ਚਾਹੁੰਦੀ ਹੈ ਤੁਸੀਂ ਫ੍ਰੀ ਆਫ ਕੋਸਟ ਲੈ ਕੇ ਜਾਓਗੇ?
ਨਹੀਂ, ਹਲੇ ਫਿਲਹਾਲ ਤਾਂ ਅਸੀਂ 10-15 ਦਿਨ ਜਿੰਨਾ ਚਿਰ ਸਾਡੀਆਂ ਫੈਮਲੀਜ਼ ਜਾਂ ਦੋਸਤ ਜਾ ਰਹੇ ਹੈ, ਉਸ ਤੋਂ ਬਾਅਦ ਅਗਰ ਕੋਈ ਜਾਣਾ ਚਾਹੇਗਾ ਤਾਂ ਅਸੀਂ ਫ੍ਰੀ ਆਫ ਕਾਸਟ ਉਹਨੂੰ ਮਤਲਬ ਆਪਣੀ ਬੱਸ ਦੇ ਦਾਂਗੇ, ਉਹ ਲੈ ਕੇ ਜਾ ਸਕਦੇ ਆ ਅਗਰ ਕਿਸੇ ਨੇ ਜਾਣਾ।
ਜੋ ਕੁਝ ਦਿੱਤਾ ਉਸ ਪਰਮਾਤਮਾ ਦਾ ਹੈ ਨਾ, ਚਾਹੇ ਉਹ ਧਨ ਹੈ, ਦੌਲਤ ਹੈ, ਕੋਠੀ ਹੈ, ਸ਼ੋਹਰਤ ਹੈ, ਐਸ਼ ਹੈ, ਸ਼ੋਹਰਤ ਉਸ ਪਰਮਾਤਮਾ ਦੀ ਦਿੱਤੀ ਹੈ। ਅਸੀਂ ਕੌਣ ਹੁੰਨੇ ਆ ਜਿਹੜੇ ਆ?
ਇਹੀ ਵਿਚਾਰ ਮੇਰੇ ਨੇ ਜੋ ਤੁਸੀਂ ਹੁਣੇ ਗੱਲ ਬੋਲੀ ਹੈ। ਇਹੀ ਭਗਵਾਨ ਹੈ, ਇਹੀ ਉਹਦਾ ਰੂਪ ਹੈ। ਇਹਨੂੰ ਹੀ ਆਪਾਂ ਭਗਵਾਨ ਰਾਮ ਕਹਿੰਦੇ ਆ, ਜਿਹੜੀ ਉਹਦੀ ਦੇਣ ਦੇ ਵਿੱਚ ਹੀ ਬੰਦਾ ਯਕੀਨ ਰੱਖਦਾ, ਉਹਨਾਂ ਦੇ ਸੰਸਕਾਰ ਅਪਣਾਉਂਦਾ। ਇਹ ਸਭ ਤੋਂ ਵੱਡੀ ਗੱਲ ਹੈ। ਇਸ ਤੋਂ ਉੱਤੇ ਤਾਂ ਦੁਨੀਆ 'ਚ ਕੁਝ ਹੈ ਹੀ ਨਹੀਂ ਹੈ।
ਜਿਹੜਾ ਅੱਜ ਦੇ ਟਾਈਮ ਤੇ ਅੱਜ ਡੇਟ ਦੇ ਵਿੱਚ ਜੀ ਰਿਹਾ, ਉਹ ਕਹਿੰਦਾ ਮੈਂ ਅੱਜ ਸਵਰਗ ਪਾ ਲਿਆ ਅੱਜ ਇਸ ਦਿਨ ਨੂੰ ਦੇਖਣ ਲਈ।
ਬਿਲਕੁਲ 16 ਆਨੇ ਸਹੀ ਗੱਲ ਹੈ, ਇਹੀ ਸਵਰਗ ਹੈ।
ਕਿਸੇ ਚੀਜ਼ ਦੀ ਕਮੀ ਨਹੀਂ।
ਕੋਈ ਕਮੀ ਨਹੀਂ, ਪੈਂਟਰੀ ਵੀ ਹੈ ਪਿੱਛੇ।
ਅੱਛਾ ਜੀ।
ਕਿਸੇ ਨੇ ਰੈਸਟ ਕਰਨਾ ਤਾਂ ਉਹਦੇ ਲਈ ਰੈਸਟ ਲਈ ਵੀ ਜਗ੍ਹਾ ਹੈਗੀ।
ਅੱਛਾ ਜੀ।
ਸਟਾਰਟਿੰਗ ਦੇ ਵਿੱਚ ਦੇਖਿਆ ਹੋਣਾ ਕਿ ਐਂਟਰੀ ਤੇ ਸਾਡਾ ਇੱਕ ਛੋਟਾ ਜਿਹਾ ਆਫਿਸ ਬਣਾਇਆ ਹੋਇਆ ਹੈ ਪੰਜ ਬੰਦਿਆਂ ਦਾ ਬਹਿਣ ਵਾਸਤੇ, ਜਿਹਦੇ ਨਾਲ ਜਿੱਥੇ ਕਿ ਆਪਾਂ ਮੀਟਿੰਗਸ ਵਗੈਰਾ ਕਰਦੇ ਹਾਂ। ਉਸ ਤੋਂ ਬਾਅਦ ਜੇ ਤੁਸੀਂ ਜਿਵੇਂ ਅੱਗੇ ਆਏ ਹੋ, ਇਹ ਸਾਡਾ ਹੈਗਾ ਇੱਕ ਲਾਊਂਜ ਬਣਾਇਆ ਹੋਇਆ, ਪਰਸਨਲ ਲਾਊਂਜ ਫਾਦਰ ਸਾਹਿਬ ਦਾ, ਜਿਹਦੇ ਵਿੱਚ ਬੈਠ ਕੇ ਕੁਝ ਆਪਣੇ ਕਰੀਬੀ ਲੋਕ ਜਿਹੜੇ ਮੀਟਿੰਗ ਜਾਂ ਕੁਝ ਪਰਸਨਲ ਟਾਕਸ ਵਗੈਰਾ ਕਰਨੀਆਂ ਹੋਣ ਤੇ ਉਹਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਇਹ ਕਾਨਫਰੰਸ ਰੂਮ ਵੀ ਬਣਾਇਆ ਹੈ। ਤੇ ਉਸ ਤੋਂ ਬਾਅਦ ਜੇ ਤੁਸੀਂ ਅੰਦਰ
ਤੇ ਮੈਨੂੰ ਲੱਗਦਾ ਸਰ ਅੱਜ ਕੋਈ ਵੀ ਤੁਹਾਨੂੰ ਹੋਰ ਕੋਈ ਚੀਜ਼ ਮਨ ਦੇ ਵਿੱਚ ਆ ਨਹੀਂ ਰਹੀ ਹੋਣੀ ਕਾਰੋਬਾਰ ਨੂੰ ਲੈ ਕੇ, ਸਿਰਫ ਤੇ ਸਿਰਫ ਸ਼੍ਰੀ ਰਾਮ ਜੀ ਤੁਹਾਡੇ ਮਾਈਂਡ ਦੇ ਵਿੱਚ, ਮਨ ਦੇ ਵਿੱਚ ਘੁੰਮ ਰਹੇ ਹੋਣੇ।
ਬਿਲਕੁਲ ਨਹੀਂ ਜੀ, ਬਿਲਕੁਲ ਜੀ, ਇੱਕ ਤੁਸੀਂ ਕਹਿ ਲਓ ਕਿ ਸਾਡੀ ਜ਼ਿਹਨ, ਸਾਡੇ ਦਿਮਾਗ, ਸਾਡੇ ਸਰੀਰ, ਸਾਡੀ ਆਤਮਾ ਸਿਰਫ ਇੱਕੋ ਹੀ ਚੀਜ਼ ਬੋਲ ਰਹੀ ਹੈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਪੂਰੇ ਦੇਸ਼ ਭਰ ਦੇ ਵਿੱਚ ਅੱਜ ਜਿਹੜਾ ਜਸ਼ਨ ਹੈ ਮਨਾਇਆ ਜਾ ਰਿਹਾ ਹੈ। ਰਾਮ ਜੀ ਆਪਣੇ ਘਰ ਹੈ ਜਿਹੜਾ ਵਾਪਸ ਆਏ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਜੇ ਖਾਸ ਕਰਕੇ ਲੁਧਿਆਣੇ ਦੀ ਗੱਲ ਕਰੀਏ, ਇੱਕ ਬੱਸ ਖਾਸ ਕਰਕੇ ਤਿਆਰ ਕੀਤੀ ਗਈ ਹੈ, ਲਗਜ਼ਰੀ ਬੱਸ ਹੈ ਇਹ। ਇਹਦੇ ਵਿੱਚ ਕੀ ਖਾਸ ਗੱਲ ਹੈ, ਪੂਰਾ ਜਿਹੜੀ ਇਹ ਚੀਜ਼ ਹੈ ਦੱਸਾਂਗੇ, ਪਹਿਲੇ ਤਸਵੀਰਾਂ ਦਿਖਾਵਾਂਗੇ। ਦੇਖ ਸਕਦੇ ਹੋ ਕਿਵੇਂ ਜਿਹੜੇ ਹੈ ਉਹ ਉੱਤੇ ਜਿਹੜਾ ਕਿ ਜੈ ਸ਼੍ਰੀ ਰਾਮ ਹੈ ਜਿਹੜਾ ਲਿਖਿਆ ਗਿਆ। ਖਾਸ ਕਰਕੇ ਬੱਸ ਹੈ ਜਿਹੜੀ ਇਹ ਸਜਾਈ ਗਈ ਹੈ। Ludhiana ਦੇ ਸਰਾਭਾ ਨਗਰ ਦੇ ਵਿੱਚ ਇਹ ਬੱਸ ਖੜੀ ਕੀਤੀ ਗਈ ਹੈ। ਇਹ ਬੱਸ ਦੇ ਜਿਹੜੇ ਹੈ ਓਨਰ ਹੈ, ਉਹਨਾਂ ਨਾਲ ਵੀ ਗੱਲ ਕਰਾਂਗੇ, ਕੀ ਮਕਸਦ ਸੀਗਾ ਬੱਸ ਇੱਥੇ ਲੈ ਕੇ ਆਉਣ ਦਾ। ਲਗਜ਼ਰੀ ਬੱਸ ਹੈ, ਅੰਦਰ ਦੀਆਂ ਵੀ ਤਸਵੀਰਾਂ ਜਿਹੜੀਆਂ ਬੱਸ ਦੀਆਂ ਦਿਖਾਵਾਂਗੇ। ਸ਼੍ਰੀ ਰਾਮ ਜੀ ਦੀ ਤਸਵੀਰ, ਕਿੰਨੀ ਖੂਬਸੂਰਤ ਤਸਵੀਰ ਹੈ ਜਿਹੜੀ ਉਹ ਇਸ ਬੱਸ ਤੇ ਜਿਹੜੀ ਹੈ ਲਗਾਈ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਰਾਮ ਜੀ ਦੀ ਤਸਵੀਰ ਹੈ ਜਿਹੜੀ ਹੈ ਕਿੱਡੀ ਖੂਬਸੂਰਤ ਹੈ, ਬੱਸ ਦੇ ਉੱਪਰ ਲਗਾਈ ਗਈ ਹੈ। ਜਿਹੜੇ ਬੱਸ ਦੇ ਓਨਰ ਹੈ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਲਗਜ਼ਰੀ ਬੱਸ ਹੈ ਜਿਹੜੀ ਆ ਉਹ ਇੱਥੇ ਜਿਹੜੀ ਹੈ ਉਹ ਲਿਆਂਦੀ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜੈ ਸ਼੍ਰੀ ਰਾਮ ਹੈ ਜਿਹੜਾ ਉਹ ਇਸ ਬੱਸ ਦੇ ਉੱਤੇ ਲਿਖਿਆ ਗਿਆ ਹੈ। ਤੇ ਗੱਲਬਾਤ ਵੀ ਕਰਾਂਗੇ ਉਹਨਾਂ ਦੇ ਨਾਲ। ਸਰ, ਇਹ ਖਾਸ ਕਰਕੇ ਬੱਸ ਹੈ ਜਿਹੜੀ ਹੈ ਇਹ ਇੱਥੇ ਲਿਆਂਦੀ ਗਈ ਹੈ, ਕੀ ਮਕਸਦ ਕੀ ਹੈ ਇਹ?
ਇਹਦਾ ਮਕਸਦ ਇਹ ਹੈ ਜੀ, ਅੱਜ ਜਿਹੜੇ ਭਗਵਾਨ ਰਾਮ ਹੈ ਉਹ 500 ਸਾਲ ਬਾਅਦ ਆਪਣੇ ਵਿਰਾਜਮਾਨ ਹੋਣ ਜਾ ਰਹੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ। ਇਸ ਲਈ ਸਾਨੂੰ ਇਸ ਜਨਮ 'ਚ, ਸਾਡੇ ਜਨਮ 'ਚ ਹੋ ਰਿਹਾ, ਇਸ ਲਈ ਬੜੀ ਇਹਦੀ ਖੁਸ਼ੀ ਹੈ, ਕਿਉਂਕਿ ਜਿਹੜੀਆਂ 500 ਸਾਲ 'ਚ ਪੀੜ੍ਹੀਆਂ ਆਈਆਂ ਉਹ ਤਾਂ ਇਹ ਦਿਨ ਦੇਖੇ ਬਿਨਾਂ ਹੀ ਚਲੇ ਗਈਆਂ। ਇਸ ਲਈ ਸਾਨੂੰ ਇਹਦੀ ਬੜੀ ਖੁਸ਼ੀ ਹੈ। ਉਸ ਖੁਸ਼ੀ ਦੇ ਵਿੱਚ ਅਸੀਂ ਇੱਥੋਂ ਇਹ Ayodhya ਦੀ ਸੇਵਾ ਸਾਰੀਆਂ ਸਾਡੀਆਂ ਫੈਮਲੀਆਂ ਨਾਲ ਜਾਂ ਯਾਰ ਦੋਸਤ ਸਾਰੇ ਅਸੀਂ ਉੱਥੇ ਦਰਸ਼ਨ ਕਰਨ ਜਾ ਰਹੇ ਹਾਂ।
ਜੀ
ਤੇ ਇਹਦੇ ਨਾਲ ਹੀ ਜਿਵੇਂ ਕੋਈ ਇਸ ਤੋਂ ਬਾਅਦ ਲੈ ਕੇ ਜਾਣਾ ਚਾਹੂਗਾ ਤਾਂ ਉਹਨੂੰ ਫ੍ਰੀ ਆਫ ਸੇਵਾ ਅਸੀਂ ਇਹ ਦੇਵਾਂਗੇ, ਅਗਰ ਉਹ ਦਰਸ਼ਨ ਕਰਨ ਜਾਣਾ ਚਾਹੁੰਦਾ।
ਜੀ। ਸਰ, ਮੈਂ ਪੁੱਛਣਾ ਚਾਹਾਂਗਾ ਕਿ ਇਹ ਲਗਜ਼ਰੀ ਬੱਸ ਹੈ, ਇਹ ਖਾਸ ਕਰਕੇ ਇਸ ਲਈ ਤਿਆਰ ਕਰਾਈ ਗਈ ਹੈ Ayodhya ਲਈ?
ਨਹੀਂ, Ayodhya ਲਈ ਤਾਂ ਨਹੀਂ ਮਤਲਬ, ਲੇਕਿਨ ਅਸੀਂ ਤਿਆਰ ਆਪਣੀ ਕੰਪਨੀ ਦੇ ਆਪਣੇ ਕੰਮਾਂ ਦੇ ਲਈ ਕਰਾਈ ਸੀਗੀ, ਲੇਕਿਨ ਇਨ ਬਿਟਵੀਨ ਇਹ ਗੱਲ ਆ ਗਈ ਵਿੱਚ, ਤਾਂ ਇਸ ਲਈ ਫਿਰ ਇਹ ਵਿਚਾਰ ਆਇਆ ਵੀ ਕਿਉਂ ਨਾ ਇਹਦੀ ਜਿਹੜੀ ਹੈ ਯੂਟਿਲਿਟੀ ਜਿਹੜੀ ਅਸਲੀ ਕੰਮ ਦੇ ਲਈ ਲਿੱਤੀ ਜਾਵੇ। ਵੀ ਹੋ ਸਕਦਾ ਭਗਵਾਨ ਰਾਮ ਨੇ ਸਾਨੂੰ ਇਸੇ ਦਿਨ ਲਈ ਇਹ ਬੱਸ ਦਿੱਤੀ ਹੋਵੇ, ਕਿਉਂਕਿ ਉਹਦੀ ਲੀਲਾ, ਸਾਨੂੰ ਤਾਂ ਹੁਣ ਇਹਦੇ ਬਾਰੇ ਕੋਈ ਗਿਆਨ ਨਹੀਂ ਹੈ।
ਜੀ। ਤੇ ਸਰ, ਤੁਸੀਂ ਕਿਹਾ ਕਿ ਆਪਣੀ ਫੈਮਿਲੀ ਤੇ ਆਪਣੇ ਫਰੈਂਡ ਸਰਕਲ ਨੂੰ ਤੁਸੀਂ Ayodhya ਲੈ ਕੇ ਜਾ ਰਹੇ ਹੋ, ਕਦੋਂ ਕਦੋਂ ਨਿਕਲ ਰਹੇ ਹੋ ਅੱਜ?
ਨਹੀਂ, 2 ਦਿਨ ਅਸੀਂ ਇਹਨੂੰ ਆਪਣੀ ਜਿੰਨੀਆਂ ਕਲੋਨੀਆਂ ਜੀਕੇ ਗਰੁੱਪ ਦੀਆਂ ਅਸੀਂ ਬਣਾਈਆਂ ਨੇ, ਉਹਨਾਂ ਦੇ ਵਿੱਚ ਅਕਸ਼ਤ ਵਿਤਰਨ ਕੀਤਾ ਜਾਊਗਾ।
ਜੀ ਜੀ
Ayodhya ਜੀ ਤੋਂ ਪ੍ਰਸ਼ਾਦ ਮੰਗਾਇਆ, ਪ੍ਰਸ਼ਾਦ ਵੰਡਿਆ ਜਾਊਗਾ।
ਜੀ
ਫਿਰ 2 ਦਿਨ ਤੋਂ ਬਾਅਦ ਅਸੀਂ ਇਹ ਜਿਹੜੀ ਹੈ ਯਾਤਰਾ ਸ਼ੁਰੂ ਕਰਾਂਗੇ।
ਜੀ। ਤੇ ਜਿਹੜੇ ਆਮ ਲੋਕ ਹੈ, ਪਬਲਿਕ ਹੈ, ਜੇ ਜਾਣਾ ਚਾਹੁੰਦੀ ਹੈ, ਤੁਸੀਂ ਫ੍ਰੀ ਆਫ ਕੋਸਟ ਲੈ ਕੇ ਜਾਓਗੇ?
ਨਹੀਂ, ਹਲੇ ਫਿਲਹਾਲ ਤਾਂ ਅਸੀਂ 10-15 ਦਿਨ ਜਿੰਨਾ ਚਿਰ ਸਾਡੀਆਂ ਫੈਮਲੀਜ਼ ਜਾਂ ਦੋਸਤ ਜਾ ਰਹੇ ਹੈ, ਉਸ ਤੋਂ ਬਾਅਦ ਅਗਰ ਕੋਈ ਜਾਣਾ ਚਾਹੇਗਾ ਤਾਂ ਅਸੀਂ ਫ੍ਰੀ ਆਫ ਕਾਸਟ ਉਹਨੂੰ ਮਤਲਬ ਆਪਣੀ ਬੱਸ ਦੇ ਦਾਂਗੇ, ਉਹ ਲੈ ਕੇ ਜਾ ਸਕਦੇ ਆ ਅਗਰ ਕਿਸੇ ਨੇ ਜਾਣਾ।
ਜੀ। ਤੇ ਜੇ ਗੱਲ ਕੀਤੀ ਜਾਵੇ ਤੇ ਲਗਜ਼ਰੀ ਬੱਸ ਹੈ, ਜੇ ਬੱਸ ਦੀ ਕੀਮਤ ਕਿੰਨੀ ਕੁ ਹੋਊਗੀ ਇਸ ਬੱਸ ਦੀ?
ਇਹ ਤਾਂ ਭਗਵਾਨ ਰਾਮ ਦੀ ਦੇਣ ਹੈ ਜੀ, ਕੀਮਤ ਨੂੰ ਕੀ ਹੈ, ਤਾਂ ਉਹਨਾਂ ਦੀ ਦੇਣ ਹੈ, ਛੱਡੋ ਪਰੇ।
ਜੀ।
ਕਹਿੰਦੇ ਨਾ ਜੀ, ਜੋ ਕੁਝ ਦਿੱਤਾ ਉਸ ਪਰਮਾਤਮਾ ਦਾ ਹੈ ਨਾ, ਚਾਹੇ ਉਹ ਧਨ ਹੈ, ਦੌਲਤ ਹੈ, ਕੋਠੀ ਹੈ, ਸ਼ੋਹਰਤ ਹੈ, ਐਸ਼ ਹੈ, ਸ਼ੋਹਰਤ ਉਸ ਪਰਮਾਤਮਾ ਦੀ ਦਿੱਤੀ ਹੈ, ਅਸੀਂ ਕੌਣ ਹੁੰਨੇ ਆ ਜਿਹੜੇ ਆ।
ਜੀ। ਬਿਲਕੁਲ ਇਹੀ ਵਿਚਾਰ ਮੇਰੇ ਨੇ ਜੋ ਤੁਸੀਂ ਹੁਣੇ ਗੱਲ ਬੋਲੀ ਹੈ। ਇਹੀ ਭਗਵਾਨ ਹੈ, ਇਹੀ ਉਹਦਾ ਰੂਪ ਹੈ। ਇਹਨੂੰ ਹੀ ਆਪਾਂ ਭਗਵਾਨ ਰਾਮ ਕਹਿੰਦੇ ਆ। ਜਿਹੜੀ ਉਹਦੀ ਦੇਣ ਦੇ ਵਿੱਚ ਹੀ ਬੰਦਾ ਯਕੀਨ ਰੱਖਦਾ, ਉਹਨਾਂ ਦੇ ਸੰਸਕਾਰ ਅਪਣਾਉਂਦਾ, ਇਹ ਸਭ ਤੋਂ ਵੱਡੀ ਗੱਲ ਹੈ। ਇਸ ਤੋਂ ਉੱਤੇ ਤਾਂ ਦੁਨੀਆ 'ਚ ਕੁਝ ਹੈ ਹੀ ਨਹੀਂ ਹੈ।
ਕਹਿੰਦੇ ਨਾ ਅੱਜ ਦਾ ਦਿਨ ਦੀਵਾਲੀ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ, ਲੋਕ ਜਸ਼ਨ ਮਨਾ ਰਹੇ ਆ, ਹਰ ਘਰ ਦੇ ਵਿੱਚ, ਹਰ ਮੋੜ ਤੇ, ਹਰ ਨੁੱਕਰ ਤੇ ਲੰਗਰ ਲੱਗੇ ਆ, ਲੋਕ ਜਸ਼ਨ ਮਨਾ ਰਹੇ ਆ।
ਬਿਲਕੁਲ ਜੀ, ਅੱਜ ਦੀਵਾਲੀ ਤੋਂ ਵੱਡਾ ਤਿਉਹਾਰ ਹੈ ਇਹ। ਜਿਹੜੀ ਦੀਵਾਲੀ ਅਸੀਂ ਮਨਾਉਂਦੇ ਆ ਰਹੇ ਹਾਂ, ਉਹ ਅਸੀਂ ਦੇਖੀ ਨਹੀਂ ਸੀ ਵੀ ਉਹ ਜਦੋਂ ਆਏ ਸੀ ਭਗਵਾਨ ਰਾਮ ਘਰ ਆਪਣੇ। ਲੇਕਿਨ ਹੁਣ ਜਿਹੜਾ ਅੱਜ ਅਸੀਂ ਤਾਂ ਅੱਜ ਦੇਖ ਰਹੇ ਹਾਂ ਵੀ ਉਹ ਵਿਰਾਜਮਾਨ ਹੋ ਰਹੇ ਆਪਣੇ ਉਸ ਸਥਾਨ ਤੇ ਜਿੱਥੇ ਉਹਨਾਂ ਦਾ ਜਨਮ ਹੋਇਆ ਸੀ, ਤੇ ਇਸ ਤੋਂ ਵੱਡਾ ਤਿਉਹਾਰ ਤਾਂ ਕੋਈ ਹੋ ਹੀ ਨਹੀਂ ਸਕਦਾ।
ਕਹਿੰਦੇ ਨਾ ਕਿ ਅੱਜ ਕਈ ਲੋਕ ਮਿਲੇ ਰਸਤਿਆਂ ਦੇ ਵਿੱਚ, ਉਹ ਕਹਿੰਦੇ ਅੱਜ ਦਾ ਜੀਵਨ ਹੈ ਜਿਹੜਾ ਅੱਜ ਦੇ ਟਾਈਮ ਤੇ ਅੱਜ ਡੇਟ ਦੇ ਵਿੱਚ ਜੀ ਰਿਹਾ, ਉਹ ਕਹਿੰਦਾ ਮੈਂ ਅੱਜ ਸਵਰਗ ਪਾ ਲਿਆ ਅੱਜ ਇਸ ਦਿਨ ਨੂੰ ਦੇਖਣ ਲਈ।
ਬਿਲਕੁਲ 16 ਆਨੇ ਸਹੀ ਗੱਲ ਹੈ, ਇਹੀ ਸਵਰਗ ਹੈ। ਜਦੋਂ ਹੁਣ ਭਗਵਾਨ ਰਾਮ ਆਪਣੇ ਬਿਰਾਜਮਾਨ ਹੋਣਗੇ, ਇਸ ਤੋਂ ਖੁਸ਼ੀ ਦੀ ਗੱਲ ਹੋ ਹੀ ਨਹੀਂ ਸਕਦੀ ਕੋਈ।
ਤੇ ਅੰਦਰ ਬੱਸ ਦੀਆਂ ਤਸਵੀਰਾਂ ਦਿਖਾਓਗੇ ਕਿ ਅੰਦਰ ਬੱਸ ਦੇ ਕਿੱਦਾਂ ਦੀ ਬੱਸ ਹੈ, ਕਿਵੇਂ ਜਿਹੜੇ ਲੋਕ ਬੈਠ ਕੇ ਕਰਨ ਜੀ।
ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਦੇਖ ਸਕਦੇ ਹੋ ਤੁਸੀਂ, ਲੈ ਜਾਓ ਬੇਟਾ, ਦਿਖਾ ਦਿਓ।
ਬੱਸ ਅੰਦਰੋਂ ਜਿਹੜੀ ਹੈ ਉਹ ਦਿਖਾਈ ਜਾਊਗੀ, ਦੇਖ ਸਕਦੇ ਹੋ ਬੱਸ ਲਗਜ਼ਰੀ ਬੱਸ ਹੈ ਇਹ, ਦੇਖ ਸਕਦੇ ਹੋ ਕਿਵੇਂ ਇਹ ਬੱਸ ਜਿਹੜੀ ਹੈ ਖੁੱਲੂਗੀ, ਕਿਵੇਂ ਸਟੈਪ ਹੈ ਜਿਹੜੇ ਹੈ ਇਹਦੇ ਖੁੱਲਣਗੇ, ਕਿਵੇਂ ਲੋਕ ਇਹਦੇ ਉੱਪਰ ਚੜ੍ਹ ਸਕਣਗੇ। ਤੁਹਾਨੂੰ ਅੰਦਰੋਂ ਪੂਰੀ ਬੱਸ ਹੈ ਜਿਹੜੀ ਹੈ ਉਹ ਦਿਖਾਵਾਂਗੇ ਕਿ ਬੱਸ ਜਿਹੜੀ ਹੈ ਖੁੱਲਦੀ ਕਿੱਦਾਂ, ਅੰਦਰ ਕਿੰਨੇ ਕੁ ਲੋਕਾਂ ਦੀ ਸੀਟਿੰਗ ਹੈ, ਕਿਹੜੀ ਕਿਹੜੀ ਚੀਜ਼ ਹੈ ਜਿਹੜੀ ਅੰਦਰ ਅਵੇਲੇਬਲ ਹੈ। ਦੇਖ ਸਕਦੇ ਹੋ ਸੀਟਿੰਗ ਖੁੱਲ ਚੁੱਕੀ ਹੈ, ਅੰਦਰ ਬੱਸ ਦੇ ਚੱਲਾਂਗੇ, ਪੂਰੀ ਚੀਜ਼ ਹੈ ਜਿਹੜੀ ਹੈ ਉਹ ਦਿਖਾਵਾਂਗੇ। ਇਹ ਲਗਜ਼ਰੀ ਬੱਸ ਜਿਹੜੀ ਆ ਦੇਖ ਸਕਦੇ ਹੋ ਤੁਸੀਂ, LED ਲੱਗੀ ਹੈ, ਸੀਟਾਂ ਕਿੰਨੀਆਂ ਸ਼ਾਨਦਾਰ ਹੈ। ਅੰਦਰ ਜਿਹੜਾ ਕੀ ਹੈ ਮੋਬਾਈਲ ਜਿਹੜੇ ਆ ਰੱਖੇ ਗਏ ਆ, ਵੋਕੀ ਟੋਕੀ ਵੀ ਰੱਖੇ ਗਿਆ ਵਾਇਰਲੈਸ, ਕਿ ਜੇ ਕੋਈ ਗੱਲਬਾਤ ਕਰਨੀ ਹੈ ਕਿਸੇ ਦੇ ਨਾਲ। ਅੰਦਰ ਟੇਬਲ ਲੱਗੇ ਆ, ਲਗਜ਼ਰੀ ਬੱਸ ਹੈ ਜਿਹੜੀ ਹੈ ਉਹ ਲਿਜਾਈ ਜਾਊਗੀ। ਰਾਮ ਜੀ ਦੀ ਨਗਰੀ Ayodhya ਦੇ ਵਿੱਚ ਬੱਸ ਨੂੰ ਲਿਜਾਇਆ ਜਾਊਗਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਸੋਹਣੀ ਬੱਸ ਹੈ, ਲਗਜ਼ਰੀ ਬੱਸ। ਰਾਮ ਜੀ ਦੀ ਕਿਰਪਾ ਹੈ, ਰਾਮ ਜੀ ਦੀ ਕਿਰਪਾ ਹੋਣ ਦੇ ਨਾਲ ਪਹਿਲਾਂ ਆਪਣੀਆਂ ਫੈਮਲੀਆਂ ਨੂੰ ਲਿਜਾਣਗੇ ਤੇ ਉਸ ਤੋਂ ਬਾਅਦ ਜੇ ਕਿਸੇ ਨੇ Ayodhya ਰਾਮ ਜੀ ਦੇ ਦਰਸ਼ਨ ਕਰਨੇ ਆ ਤੇ ਉਹਨਾਂ ਨੂੰ ਜਿਹੜਾ ਕੀ ਆ ਬੱਸ ਦੇ ਦਿੱਤੀ ਜਾਊਗੀ। ਕਹਿੰਦੇ ਨਾ ਕਿ ਕਹਿਣਾ ਬੜਾ ਵੱਡਾ ਜਿਗਰਾ ਹੁੰਦਾ, ਆਪਣੀ ਬੱਸ ਦੇਣੀ, ਸੇਵਾ ਬੜੀ ਵੱਡੀ ਸੇਵਾ ਜਿਹੜੀ ਹੈ ਇਹਨਾਂ ਵੱਲੋਂ ਨਿਭਾਈ ਜਾ ਰਹੀ ਹੈ। ਸੀਟਾਂ ਦੇਖੋ ਤੁਸੀਂ ਕਿੰਨੀਆਂ ਸੋਹਣੀਆਂ ਸੀਟਾਂ, ਅੰਦਰ ਜਿਹੜਾ ਫਰਨੀਚਰ ਹੈ ਕਿੱਡਾ ਵਧੀਆ ਲੱਗਾ, ਫਰਿੱਜ ਲੱਗਿਆ ਹੋਇਆ ਨਾਲ, ਜਿਹੜਾ ਕੀ ਹੋਰ ਕਾਫੀ ਜਿਹੜੀਆਂ ਚੀਜ਼ਾਂ। ਸਰ, ਇਹ ਕਿਹੜੀਆਂ ਕੀ ਕੀ ਚੀਜ਼ਾਂ ਰੱਖੀਆਂ ਹੋਈਆਂ ਜੀ?
ਸਾਰੀ ਚੀਜ਼ਾਂ ਰੱਖਣ ਲਈ ਫਰਿੱਜ ਹੈਗਾ, ਫਰਿੱਜ ਦੇ ਵਿੱਚ ਸਾਰਾ ਕੁਝ, ਪਾਣੀ ਪੀਣ ਲਈ, ਖਾਣ ਲਈ ਕੋਈ ਚੀਜ਼, ਬੱਚੇ ਹੋਣਗੇ ਨਾਲ ਉਹਨਾਂ ਲਈ ਸਾਰੀ ਚੀਜ਼ ਬੰਦਾ ਇੱਥੇ ਰੱਖ ਸਕਦਾ ਆਰਾਮ ਦੇ ਨਾਲ।
ਅੱਛਾ ਜੀ, ਅੱਛਾ ਜੀ, ਮਤਲਬ ਕਿਸੇ ਚੀਜ਼ ਦੀ ਕਮੀ ਨਹੀਂ।
ਸਾਰੀ ਪਿੱਛੇ ਪੈਂਟਰੀ ਵੀ ਹੈ, ਕੋਈ ਕਮੀ ਨਹੀਂ, ਪੈਂਟਰੀ ਵੀ ਹੈ ਪਿੱਛੇ।
ਅੱਛਾ ਜੀ,
ਕਿਸੇ ਨੇ ਰੈਸਟ ਕਰਨਾ ਤਾਂ ਉਹਦੇ ਲਈ ਰੈਸਟ ਲਈ ਵੀ ਜਗ੍ਹਾ ਹੈਗੀ ਹੈ।
ਅੱਛਾ ਜੀ, ਵਾਹ ਜੀ ਵਾਹ। ਇਹ ਸਰ ਕਿਹੜੀਆਂ ਕਿਹੜੀਆਂ ਚੀਜ਼ਾਂ ਅਵੇਲੇਬਲ ਹੈ ਜੀ? ਆ ਜਾਓ, ਆ ਜਾਓ, ਅੱਗੇ ਆ ਜਾਓ।
ਇਹਦੇ ਵਿੱਚ ਪਹਿਲੇ ਤਾਂ ਜੀ ਜੇ ਤੁਸੀਂ ਸਟਾਰਟਿੰਗ ਦੇ ਵਿੱਚ ਦੇਖਿਆ ਹੋਣਾ ਕਿ ਐਂਟਰੀ ਤੇ ਸਾਡਾ ਇੱਕ ਛੋਟਾ ਜਿਹਾ ਆਫਿਸ ਬਣਾਇਆ ਹੋਇਆ ਹੈ ਪੰਜ ਬੰਦਿਆਂ ਦਾ ਬਹਿਣ ਵਾਸਤੇ, ਜਿਹਦੇ ਨਾਲ ਜਿੱਥੇ ਕਿ ਆਪਾਂ ਮੀਟਿੰਗਸ ਵਗੈਰਾ ਕਰਦੇ ਹਾਂ।
ਉਸ ਤੋਂ ਬਾਅਦ ਜੇ ਤੁਸੀਂ ਜਿਵੇਂ ਅੱਗੇ ਆਏ ਹੋ, ਇਹ ਸਾਡਾ ਹੈਗਾ ਇੱਕ ਲਾਊਂਜ ਬਣਾਇਆ ਹੋਇਆ, ਪਰਸਨਲ ਲਾਊਂਜ ਫਾਦਰ ਸਾਹਿਬ ਦਾ, ਜਿਹਦੇ ਵਿੱਚ ਬੈਠ ਕੇ ਕੁਝ ਆਪਣੇ ਕਰੀਬੀ ਲੋਕ ਜਿਹੜੇ ਮੀਟਿੰਗ ਜਾਂ ਕੁਝ ਪਰਸਨਲ ਟਾਕਸ ਵਗੈਰਾ ਕਰਨੀਆਂ ਹੋਣ ਤੇ ਉਹਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਇਹ ਕਾਨਫਰੰਸ ਰੂਮ ਵੀ ਬਣਾਇਆ ਹੈ। ਤੇ ਉਸ ਤੋਂ ਬਾਅਦ ਜੇ ਤੁਸੀਂ ਅੰਦਰ ਆਓ ਤੇ ਇੱਥੇ ਆਪਣਾ ਸੋਫਾ ਕਮ ਬੈੱਡਰੂਮ ਹੈ। ਜਿਵੇਂ ਲੌਂਗ ਜਰਨੀਜ਼ ਤੇ ਅੱਜਕੱਲ ਬਾਹਰਲੇ ਮੁਲਕਾਂ 'ਚ ਇਹਨੂੰ ਆਰਵੀ ਕਹਿੰਦੇ ਨੇ, ਤੇ ਬਾਹਰਲੇ ਮੁਲਕਾਂ ਦੇ ਵਿੱਚ ਜਿਵੇਂ ਕਿ ਆਰਵੀ ਬਣਾਉਂਦੇ ਨੇ ਲੋਕ, ਗੋਰੇ ਬਹੁਤ ਸ਼ੌਕੀਨ ਨੇ, ਤੇ why not, ਅਸੀਂ ਵੀ ਕਿਵੇਂ ਪਿੱਛੇ ਥੋੜ੍ਹਾ ਨਾ ਰਹਿ ਸਕਦੇ ਹਾਂ।
ਅੱਛਾ ਜੀ, ਆਰਵੀ। ਜੀ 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 ਬਿਲਕੁਲ।
ਭਾਰਤੀ ਵੀ ਬਹੁਤ ਅੱਗੇ ਲੰਘ ਚੁੱਕੇ ਨੇ ਹਰ ਇੱਕ ਗੱਲ ਦੇ ਵਿੱਚ।
ਹਾਂ
ਬਾਕੀ ਸ਼੍ਰੀ ਰਾਮ ਲੱਲਾ ਜੀ ਦੀ ਪੂਰੀ ਕਿਰਪਾ ਹੈ ਪਰਿਵਾਰ ਤੇ ਵੀ ਤੇ ਸਾਰਿਆਂ ਤੇ। ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ, ਇਹ ਲੌਂਗ ਜਰਨੀ ਵਾਸਤੇ ਸੋਫਾ ਕਮ ਬੈੱਡ ਹੈ। ਜੇ ਪਿੱਛੇ ਤੁਸੀਂ ਇਹਦੇ ਦੇਖੋ ਤੇ ਪਿੱਛੇ ਇੱਕ ਛੋਟੀ ਜਿਹੀ ਕਿਚਨ ਵੀ ਬਣਾਈ ਹੋਈ ਹੈ ਅਸੀਂ, ਪੈਂਟਰੀ ਬਣਾਈ ਹੋਈ ਹੈ ਜਿਹਦੇ ਵਿੱਚ ਕਿ।
ਜੀ, ਆ ਦੇਖ ਸਕਦੇ ਹੋ ਤੁਸੀਂ, ਇਹ ਪੈਂਟਰੀ ਬਣਾਈ ਗਈ ਹੈ, ਓਵਨ ਰੱਖਿਆ ਗਿਆ ਹੈ ਜੇ ਕੋਈ ਚੀਜ਼ ਗਰਮ ਕਰਨੀ ਹੈ। ਮਤਲਬ ਘਰ ਦੀਆਂ ਜਿਹੜੀਆਂ ਸਾਰੀਆਂ ਸੁਵਿਧਾਵਾਂ ਇਹਦੇ 'ਚ ਉਪਲਬਧ ਹੈ। ਜਿਹੜਾ ਕੀ ਹੈ ਸੋਫਾ ਰੱਖਿਆ ਗਿਆ ਜੇ ਕਿਸੇ ਨੇ ਰੈਸਟ ਕਰਨੀ ਹੈ, ਜੇ ਕਹਿੰਦਾ ਕਿ ਬੈਠਾ ਬੈਠਾ ਮੈਂ ਥੱਕ ਗਿਆ।
ਬਿਲਕੁਲ ਜੀ, ਫਿਰ ਇਸ ਦੇ ਨਾਲ ਹੀ ਪਿੱਛੇ ਇੱਕ ਛੋਟਾ ਜਿਹਾ ਵਾਸ਼ਰੂਮ ਵੀ ਹੈ, ਟਾਇਲਟ ਵੀ ਹੈ, ਜਿਹਦੇ ਵਿੱਚ ਇੱਕ ਬੇਦਿੰਗ ਏਰੀਆ ਹੈਗਾ ਤੇ ਨਾਲ ਆਪਣੀ ਜਿਹੜੀ ਸੁਵਿਧਾਵਾਂ ਨੇ ਸਾਰੀਆਂ ਪਿੱਛੇ ਆਰਵੀ ਦੇ ਵਿੱਚ ਮੁਹੱਈਆ ਕਰਾਈ ਗਈਆਂ ਨੇ। ਪਰ looking at the requirement of the family, ਪਰਿਵਾਰ ਦੀ ਜਿਹੜੀ ਰਿਕੁਆਇਰਮੈਂਟ ਹੈ ਜਾਂ ਸਾਡੇ ਕੋਈ ਕਰੀਬੀ ਦੋਸਤ ਮਿੱਤਰਾਂ ਦੀ, ਜਿਵੇਂ ਇੱਕ ਪਰਸਨਲ ਜਿਵੇਂ ਕਹਿ ਲਓ ਕਿ ਆਫਿਸ ਔਨ ਵੀਲਸ ਜਿਹਨੂੰ ਕਹਿੰਦੇ ਆਪਾਂ, ਤਿਆਰ ਕਰਾਇਆ।
ਮਤਲਬ ਸਰ ਇਹਦਾ ਮਤਲਬ ਇਹ ਹੈ ਜਿੱਦਾਂ ਤੁਹਾਡੀ ਫੈਮਿਲੀ ਹੈ, ਫੈਮਿਲੀ ਦੇ ਵਿੱਚ 7-8 ਜਣੇ ਹੋ ਗਏ, ਉਹ ਇੱਕ ਕਾਰ 'ਚ ਤਾਂ ਆਣੇ ਨਹੀਂ ਹੈ ਉਹ।
ਬਿਲਕੁਲ ਜੀ, ਜਿਵੇਂ ਜਿਵੇਂ ਪਰਿਵਾਰ ਵੱਡਾ ਹੋ ਰਿਹਾ, ਇੱਕ ਉਹ ਵੀ ਤੁਸੀਂ ਕਹਿ ਸਕਦੇ ਹੋ ਰਿਕੁਆਇਰਮੈਂਟ।
ਹਾਂ
ਸੈਕੰਡਲੀ, ਜਦੋਂ ਅਸੀਂ ਕੋਈ ਨਵਾਂ ਪ੍ਰੋਜੈਕਟ ਲਾਂਚ ਕਰਦੇ ਹਾਂ, ਜਿਵੇਂ ਸਾਡੀ ਕੰਪਨੀ ਜੀਕੇ ਗਰੁੱਪ ਕੋਈ ਵੀ ਨਵਾਂ ਪ੍ਰੋਜੈਕਟ ਤਿਆਰ ਕਰਦੇ ਹਾਂ, ਤੇ ਆਫਿਸ ਜਿਹੜਾ ਔਨ ਸਾਈਟ ਉਹ ਬਣਦੇ ਬਣਦੇ ਉਹਨੂੰ 6 ਤੋਂ 7 ਮਹੀਨੇ ਲੱਗ ਜਾਂਦੇ ਨੇ, ਤੇ ਉੱਥੇ ਜਾਣਾ, ਇੰਨੀ ਠੰਡ ਧੁੱਪ ਦੇ ਵਿੱਚ ਬੈਠਣਾ ਔਰ ਲੋਕਾਂ ਨਾਲ ਡੀਲ ਕਰਨਾ ਇੱਕ ਟਾਸਕ ਬਣਦਾ ਸੀਗਾ ਸਾਡੇ ਵਾਸਤੇ।
ਹੂੰ
ਤੇ ਜਿਵੇਂ ਕਿ ਤੁਸੀਂ ਸ਼੍ਰੀ ਗੁਲਸ਼ਨ ਕੁਮਾਰ ਜਿਹੜੇ ਮੇਰੇ ਫਾਦਰ ਸਾਹਿਬ ਨੇ, ਉਹਨਾਂ ਦੀ ਸੋਚ ਜਿਹੜੀ ਹੈ ਉਹ ਹਮੇਸ਼ਾ ਹੀ ਡਿਫਰੈਂਟ ਰਹੀ ਹੈ।
ਹੂੰ
ਭਾਵੇਂ ਤੁਸੀਂ ਉਹ ਮੇਰੇ ਬ੍ਰਦਰ ਨੂੰ ਲੈ ਕੇ ਦੇਖ ਲਓ, 2008 ਦੇ ਵਿੱਚ ਪਹਿਲੀ ਪੰਜਾਬੀ ਫੈਮਿਲੀ ਸੀਗੀ ਅਸੀਂ ਜਿਹਨੇ ਕਿ ਬਾਲੀਵੁੱਡ 'ਚ ਜਾ ਕੇ ਪੂਰਾ ਦਬਦਬਾ ਦਿਖਾਇਆ, ਪੂਰਾ ਜਾ ਕੇ ਬ੍ਰਦਰ ਦੀ ਮੂਵੀ ਰਿਲੀਜ਼ ਕੀਤੀ ਹੈ। ਐਂਡ ਫਾਦਰ ਸਾਹਿਬ ਹਮੇਸ਼ਾ ਹੀ ਡਿਫਰੈਂਟ ਸੋਚ ਦੇ ਮਾਲਕ ਰਹੇ ਨੇ। ਤੇ ਜਦੋਂ ਗੱਲ ਆਪਣੇ ਕਹਿੰਦੇ ਸਿਧਾਂਤਾਂ ਦੀ ਆਈ, ਸ਼੍ਰੀ ਰਾਮਚੰਦਰ ਜੀ ਦੀ ਆਈ, ਤੇ ਸਾਡੇ ਸਾਰੇ ਪਰਿਵਾਰ ਦੇ ਵਿੱਚ ਉਹ ਉਤਸੁਕਤਾ ਦੇਖਣ ਨੂੰ ਮਿਲੀ ਹੈ।
ਹੂੰ
ਤੇ ਜਿੰਨਾ ਅਸੀਂ ਰਾਮ ਲਲਨ ਜੀ ਨੂੰ ਅਸੀਂ ਆਪਣੇ ਆਪ ਨੂੰ ਡੈਡੀਕੇਟ ਕਰ ਦਈਏ, ਆਪਣਾ ਪਰਿਵਾਰ, ਆਪਣਾ ਹਰ ਇੱਕ ਚੀਜ਼ ਜਿੰਨੀ ਵੀ ਅਸੀਂ ਡੈਡੀਕੇਟ ਕਰ ਦਈਏ, ਉਹ ਘੱਟ ਹੈ।
ਹੂੰ
ਕਹਿੰਦੇ ਨੇ ਕਿ ਐਕਚੁਅਲ ਦੇ ਵਿੱਚ ਇਹ ਜੀਵਨ ਸਾਡਾ ਇਹ ਸਫਲ ਹੋ ਗਿਆ ਕਿ ਅਸੀਂ ਜਿਹੜੀ ਸ਼੍ਰੀ ਰਾਮਚੰਦਰ ਜੀ ਦੇ ਜਿਹੜੇ ਬਣਾਏ ਹੋਏ ਸਿਧਾਂਤਾਂ ਬਾਰੇ ਅੱਜ ਤੱਕ ਸੁਣਿਆ ਹੀ ਸੀਗਾ ਔਰ ਅਸੀਂ ਅੱਜ ਉਹਨੂੰ ਪ੍ਰੈਕਟੀਕਲੀ ਦੇਖ ਰਹੇ ਹਾਂ ਕਿ ਕਿਵੇਂ ਉਹਨਾਂ ਦੀ ਵਾਪਸੀ ਹੋ ਰਹੀ ਹੈ।
ਹੂੰ ਹੂੰ।
ਇੱਕ ਤਰ੍ਹਾਂ ਦਾ ਦੀਵਾਲੀ ਨਾਲੋਂ ਵੀ ਵੱਡਾ ਮਹੋਤਸਵ ਸਾਡੇ ਵਾਸਤੇ ਹੈ ਅੱਜ ਦੀ ਡੇਟ।
ਅੱਜ ਮੈਨੂੰ ਲੱਗਦਾ ਸਰ ਅੱਜ ਕੋਈ ਵੀ ਤੁਹਾਨੂੰ ਹੋਰ ਕੋਈ ਚੀਜ਼ ਮਨ ਦੇ ਵਿੱਚ ਆ ਨਹੀਂ ਰਹੀ ਹੋਣੀ ਕਾਰੋਬਾਰ ਨੂੰ ਲੈ ਕੇ, ਸਿਰਫ ਤੇ ਸਿਰਫ ਸ਼੍ਰੀ ਰਾਮ ਜੀ ਤੁਹਾਡੇ ਮਾਈਂਡ ਦੇ ਵਿੱਚ, ਮਨ ਦੇ ਵਿੱਚ ਘੁੰਮ ਰਹੇ ਹੋਣੇ।
ਬਿਲਕੁਲ ਬਿਲਕੁਲ ਜੀ, ਇੱਕ ਤੁਸੀਂ ਕਹਿ ਲਓ ਕਿ ਸਾਡੀ ਜ਼ਿਹਨ, ਸਾਡੇ ਦਿਮਾਗ, ਸਾਡੇ ਸਰੀਰ, ਸਾਡੀ ਆਤਮਾ ਸਿਰਫ ਇੱਕੋ ਹੀ ਚੀਜ਼ ਬੋਲ ਰਹੀ ਹੈ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਰ ਮੈਂ ਇੱਕ ਗੱਲ ਪੁੱਛਣਾ ਚਾਹੂੰਗਾ, ਇਹ ਜਿਹੜੀ ਤੁਸੀਂ ਬੱਸ ਤਿਆਰ ਕਰਾਈ ਹੈ, ਇਹ ਸੋਚ ਕਿਹਦੀ ਸੀਗੀ ਕਿ ਇੱਦਾਂ ਦੀ ਬੱਸ ਤਿਆਰ ਕਰਾਈ ਜਾਵੇ? ਫਾਦਰ ਸਾਹਿਬ ਦੀ ਸੋਚ ਦੀ ਤੁਹਾਡੀ ਸੀ ਜਾਂ ਫੈਮਿਲੀ ਚੋਂ ਕਿਸੇ ਹੋਰ ਦੀ?
ਮੈਂ ਤੁਹਾਨੂੰ ਪਹਿਲੇ ਵੀ ਵਰਣਨ ਕੀਤਾ ਇਸ ਗੱਲ ਦਾ ਕਿ ਫਾਦਰ ਸਾਹਿਬ ਜਿਹੜੇ ਕਿ ਬੜੀ ਡਿਫਰੈਂਟ ਸੋਚ ਦੇ ਮਾਲਕ ਰਹੇ ਨੇ ਹਮੇਸ਼ਾ, ਪਰਮਾਤਮਾ ਵੱਲੋਂ ਬਖਸ਼ ਹੈ ਕਿ ਉਹ ਔਡਸ ਨੂੰ ਬਿਲਕੁਲ ਡਿਫਰੈਂਟ ਤਰੀਕੇ ਨਾਲ ਦੇਖਦੇ ਨੇ। ਤੇ ਇਹ ਚੀਜ਼ਾਂ, ਇਹ ਫਸਟ ਆਰਵੀ ਨਹੀਂ ਹੈਗੀ ਸਾਡੀ, ਸੈਕਿੰਡ ਹੈ। 2001 ਦੇ ਵਿੱਚ ਵੀ ਅਸੀਂ ਕਿੱਦਾਂ ਦੀ ਬੱਸ ਤਿਆਰ ਕਰਾਈ ਸੀਗੀ, ਬਟ ਉਹ ਥੋੜੀ ਛੋਟੀ ਸੀਗੀ ਤੇ ਉਹ ਉਸ ਹਿਸਾਬ ਦੇ ਨਾਲ ਜਦੋਂ ਤਿਆਰ ਕਰੀ ਸੀ ਠੀਕ ਸੀਗੀ।
ਛੋਟੀ ਸੀ।
ਬਟ ਫਿਰ ਹੁਣ ਜਿਵੇਂ ਜਿਵੇਂ ਪਰਿਵਾਰ ਵੱਡਾ ਹੋ ਰਿਹਾ ਹੈ, ਰਿਕੁਆਇਰਮੈਂਟਸ ਵੱਡੀਆਂ ਹੋ ਰਹੀਆਂ, ਤੇ ਡੈਡ ਨੇ ਫਿਰ ਇਹ ਆਪਣੇ ਹੱਥੀਂ ਸਕੈਚ ਕੀਤੀ ਔਰ ਆਪਣੇ ਹੱਥੀਂ ਤਿਆਰ ਕਰਾਈ ਹੈ। ਕੋਈ ਆਰਕੀਟੈਕਟ ਨਹੀਂ ਐਵੇਂ ਦਾ ਲਿੱਤਾ ਗਿਆ, ਕਿਉਂਕਿ ਆਪਣੇ ਹੀ ਹਿਸਾਬ ਦੇ ਨਾਲ ਸਕੈਚ ਕਰਕੇ, ਆਪਣੇ ਹਿਸਾਬ ਨਾਲ ਇੰਟੀਰੀਅਰਸ, ਆਪਣੇ ਹਿਸਾਬ ਨਾਲ ਹੀ ਸਾਰੀ ਚੀਜ਼ ਦਾ ਤਿਆਰੀ ਕਰਾਈ ਹੈ।
ਅੱਛਾ ਜੀ।
ਬਿਲਕੁਲ ਜੀ।
ਜੀ, ਬਿਲਕੁਲ। ਤਸਵੀਰਾਂ ਤੁਸੀਂ ਦੇਖੀਆਂ ਬੱਸ ਦੀਆਂ, ਤੁਹਾਨੂੰ ਬਾਹਰੋਂ ਪੂਰੀ ਬੱਸ ਹੈ ਜਿਹੜੀਆਂ ਦਿਖਾਵਾਂਗੇ। ਕਹਿੰਦੇ ਕਿ ਫਾਦਰ ਸਾਹਿਬ ਦੀ ਇਹਨਾਂ ਦੀ ਸੋਚ ਹੈ, ਇੱਕ ਵੱਖਰੇ ਤਰੀਕੇ ਦੀ ਸੋਚ ਹੈ। ਆਪ ਡਿਜ਼ਾਈਨ ਕੀਤੀ ਬੱਸ ਨੂੰ ਕਿ ਐਵੇਂ ਤਿਆਰ ਕਰਨਾ। ਹੁਣ Ayodhya ਸ਼੍ਰੀ ਰਾਮ ਜੀ ਦੇ ਕੋਲ ਇਹ ਬੱਸ ਲੈ ਕੇ ਜਾਣਗੇ, ਫੈਮਿਲੀ ਜਾਊਗੀ। ਜੇ ਕਿਸੇ ਨੇ ਹੋਰ ਨੇ ਕਿਸੇ ਨੇ ਵੀ ਜਾਣਾ ਤੇ ਉਹ ਇਹ ਬੱਸ ਜਿਹੜਾ ਹੀ ਆ ਲੈ ਕੇ ਜਾ ਸਕਦਾ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਹਰੋਂ ਜਿਹੜੀ ਬੱਸ ਹੈ ਉਹ ਵੀ ਦਿਖਾਵਾਂਗੇ। ਪਹਿਲੇ ਤੁਸੀਂ ਅੰਦਰ ਦੀਆਂ ਤਸਵੀਰਾਂ ਦੇਖੀਆਂ, ਹੁਣ ਬਾਹਰ ਦੀਆਂ ਵੀ ਚੀਜ਼ਾਂ ਦਿਖਾਵਾਂਗੇ ਕਿ ਬਾਹਰ ਬੱਸ ਤੁਹਾਨੂੰ ਦੇਖਣ ਦੇ ਵਿੱਚ ਦਿਖਦੀ ਕਿੱਦਾਂ ਦੀ ਆ। ਬੱਸ ਦਾ ਇੰਟੀਰੀਅਰ ਤੁਸੀਂ ਅੰਦਰਲਾ ਦੇਖਿਆ, ਤੁਹਾਨੂੰ ਬਾਹਰੋਂ ਵੀ ਬੱਸ ਜਿਹੜੀ ਆ ਦਿਖਾਵਾਂਗੇ। ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਹ ਬੱਸ ਹੈ ਜਿਹੜੀ ਹੈ ਖਾਸ ਕਰਕੇ ਅੱਜ Ludhiana ਦੇ ਜਿਹੜਾ ਕੀ ਆ ਸਰਾਭਾ ਨਗਰ ਦੇ ਇਲਾਕੇ ਦੇ ਵਿੱਚ ਇਹ ਬੱਸ ਹੈ ਜਿਹੜੀ ਹੈ ਖੜੀ ਕੀਤੀ ਗਈ ਹੈ। ਲੋਕ ਇਸ ਬੱਸ ਨੂੰ ਦੇਖ ਕੇ ਬੜੇ ਖੁਸ਼ ਹੋ ਰਹੇ ਨੇ ਕਿ ਬੱਸ ਦੇ ਜਿਹੜੇ ਉੱਪਰ ਹੈ ਸਟicker ਜਿਹੜੇ ਹੈ ਜੈ ਸ਼੍ਰੀ ਰਾਮ ਜੀ ਦੇ ਲੱਗੇ ਆ, ਜਿਹੜੀ ਹੈ ਪ੍ਰਭੂ ਸ਼੍ਰੀ ਰਾਮ ਜੀ ਦੀ ਜਿਹੜੀ ਹੈ ਤਸਵੀਰ ਹੈ ਇਸ ਜਗ੍ਹਾ ਤੇ ਲੱਗੀ ਹੋਈ ਹੈ। ਇਹ ਕਿੰਨਾ ਕੁ ਕਦੋਂ ਜਦੋਂ ਡੇਟ ਆਈ ਕਿ 22 ਜਨਵਰੀ ਨੂੰ ਇਹ ਇਤਿਹਾਸਿਕ ਦਿਨ ਮਨਾਇਆ ਜਾਊਗਾ, ਫਿਰ ਇਹ ਕਦੋਂ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ ਕਿ ਬੱਸ ਨੂੰ ਇੱਦਾਂ ਸਜਾਵਾਂਗੇ?
ਇਹ ਬਿਲਕੁਲ 4-5 ਦਿਨ ਪਹਿਲੇ ਹੀ ਸਾਡੇ ਸਾਰੇ ਪਰਿਵਾਰ ਦੇ ਜ਼ਿਹਨ ਦੇ ਵਿੱਚ ਆਇਆ ਕਿ ਕਿਉਂ ਨਾ ਅਸੀਂ ਵੀ ਆਪਣੇ ਤੌਰ ਤੋਂ ਜਿੰਨਾ ਕੰਟਰੀਬਿਊਟ ਕਰ ਸਕੀਏ, ਕਿਸੇ ਦਾ ਸਾਡੇ ਭਗਵਾਨ ਜੀ ਸਾਡੇ ਵਾਪਸ ਆ ਰਹੇ ਨੇ ਤੇ ਉਹਨਾਂ ਦੀ ਖੁਸ਼ੀ ਮਨਾਉਣ ਵਾਸਤੇ ਜੋ ਮਿਨੀਮਮ ਟੂ ਮਿਨੀਮਮ ਅਸੀਂ ਕਰ ਸਕਦੇ ਹਾਂ ਉਹ ਅਸੀਂ ਕਰ ਰਹੇ ਹਾਂ, ਹਨਾ। ਜਿੰਨਾ ਜ਼ਿੰਦਗੀ ਦੇ ਵਿੱਚ ਅਸੀਂ ਕਰ ਸਕੀਏ, ਮਤਲਬ ਇਸ ਅੱਜ ਦੀ ਇਸ ਇਤਿਹਾਸਿਕ ਡੇਟ ਨੂੰ ਅਸੀਂ ਵਰਣਨ ਨਹੀਂ ਕਰ ਸਕਦੇ, ਨਾ ਉਸ ਦਾ ਕੋਈ ਕੰਪੈਰੀਜ਼ਨ ਕਰ ਸਕਦੇ ਹਾਂ। ਜਿੰਨਾ ਅਸੀਂ ਆਪਣੇ ਪਰਿਵਾਰ ਵੱਲੋਂ ਕਰ ਦਈਏ ਉਨਾ ਘੱਟ ਹੈ ਜੀ ਅੱਜ ਦੇ ਦਿਨ ਨੂੰ।
ਜੀ ਜੀ, ਬਿਲਕੁਲ ਤਸਵੀਰਾਂ ਨੇ Ludhiana ਦੇ ਪੌਸ਼ ਇਲਾਕਾ ਸਰਾਭਾ ਨਗਰ ਦੇ ਵਿੱਚ ਜਿਹੜੀ ਹੈ ਦੇਖ ਸਕਦੇ ਹੋ ਹਜੇ ਵੀ ਤਿਆਰੀਆਂ ਚੱਲ ਰਹੀਆਂ ਨੇ। ਪ੍ਰਭੂ ਸ਼੍ਰੀ ਰਾਮ ਜੀ ਦੀ ਤਸਵੀਰ ਹੈ ਜਿਹੜੀ ਹੈ ਉਹ ਦੇਖ ਸਕਦੇ ਹੋ ਤੁਸੀਂ, ਕਿੰਨੀ ਖੂਬਸੂਰਤ ਤਸਵੀਰ ਜਿਹੜੀ ਹੈ ਉਹ ਬਣਾਈ ਗਈ। ਖਾਸ ਕਰਕੇ ਬੱਸ ਜਿਹੜੀ ਹੈ ਇਹ ਤਿਆਰ ਕੀਤੀ ਗਈ ਇਸ ਚੀਜ਼ ਨੂੰ ਲੈ ਕੇ ਪ੍ਰਭੂ ਸ਼੍ਰੀ ਰਾਮ ਜਿਹੜੇ ਆ Ayodhya ਦੇ ਵਿੱਚ 500 ਸਾਲ ਬਾਅਦ ਜਿਹੜਾ ਕੀ ਆ ਆਪਣੇ ਘਰ ਵਾਪਸ ਆ ਰਹੇ ਨੇ। ਅੱਜ ਦਾ ਦਿਨ ਇਤਿਹਾਸ ਦਾ ਦਿਨ ਆ ਜਿਹੜਾ ਉਹ ਦੱਸਿਆ ਜਾ ਰਿਹਾ ਕਿ ਅੱਜ ਦੇ ਦਿਨ ਨੂੰ ਕੋਈ ਵੀ ਜਿਹੜਾ ਉਹ ਭੁੱਲ ਨਹੀਂ ਸਕਦਾ। ਅੱਜ ਦੇ ਦਿਨ ਲੋਕ ਜਿਹੜੀਆਂ ਦੀਵਾਲੀ ਮਨਾ ਰਹੇ ਆ, ਹਰ ਘਰ, ਹਰ ਨੁੱਕਰ ਦੇ ਵਿੱਚ, ਹਰ ਗਲੀ ਦੇ ਵਿੱਚ, ਹਰ ਸ਼ਹਿਰ ਦੇ ਵਿੱਚ, ਹਰ ਵਰਗ ਦੇ ਵਿੱਚ, ਹਰ ਘਰ ਦੇ ਵਿੱਚ ਅੱਜ ਪ੍ਰਭੂ ਸ਼੍ਰੀ ਰਾਮ ਦੇ ਜਿਹੜੇ ਆ ਜੈਕਾਰੇ ਆ ਜਿਹੜੇ ਆ ਉਹ ਜੈ ਘੋਸ਼ ਆ ਜਿਹੜੇ ਆ ਉਹ ਲਗਾਏ ਜਾ ਰਹੇ ਨੇ।